ਕਿਹੜੀ ਜਗ੍ਹਾ ਤੋਂ ਆ?
ਵੀਰੇ, ਮੇਰਾ ਨਾਮ ਚਰਨਜੀਤ ਗਿਰੀ ਆ, ਪਿੰਡ ਜੌਣੇ ਵਾਲਾ ਮੇਰਾ, ਜ਼ਿਲ੍ਹਾ ਲੁਧਿਆਣਾ ਆ। ਤੇ ਮੈਂ ਇੱਥੇ ਹੈਡੋ ਕੋਲ, ਜਟਾਣੇ ਕੋਲ ਮੈਰਿਜ ਪੈਲੇਸ 'ਚ ਵਿਆਹ ਆਇਆ ਸੀਗਾ ਤੇ ਮੈਂ ਆਪਣੀ ਫੈਮਿਲੀ ਨੂੰ ਛੱਡ ਕੇ ਉੱਥੇ ਨਾ ਮੈਂ ਮੁੰਡੇ ਨਾਲ ਲਿਫਟ ਲੈ ਕੇ ਮੈਂ ਕਿਹਾ ਚੱਲ ਸਮਰਾਲੇ ਤੋਂ ਬੱਸ ਚੜ੍ਹ ਜਾਂਦਾ। ਰਸਤੇ ਵਿੱਚ ਹੈਡੋਂ ਜਾਂ ਪਾਰ ਕਰਦੇ ਹੀ ਮਤਲਬ ਡੋਰ 'ਚ ਹੀ ਫਸੀ ਆ, ਡੋਰ 'ਚ ਹੀ ਨਾ ਮੈਂ ਤਾਂ ਗਲ ਤੇ ਆਈ ਆ, ਮੈਂ ਤਾਂ ਹੱਥ ਨਾਲ ਕੱਢ ਕੇ ਪਰੇ ਮਾਰਨ ਲੱਗਾ, ਜਦੇ ਮੇਰੇ ਆਹ ਉਂਗਲੀ ਵੱਢ ਹੋ ਗਈ ਇੱਥੋਂ, ਆਹ ਹੱਥ ਵੱਢ ਹੋ ਗਿਆ ਮੇਰਾ। ਮੈਂ ਉਹਨੂੰ ਮੁੰਡੇ ਨੇ ਜਦੇ ਮੈਨੂੰ ਉਹਨੇ ਇੱਥੇ ਸਿਵਲ ਹਸਪੀਟਲ ਛੱਡਤਾ। ਮੈਂ ਕਿਹਾ ਵੀ
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਹਮਣੇ ਇੱਕ ਮੁੰਡਾ ਪਿਆ, ਉਹ ਵੀ ਚਾਈਨਾ ਡੋਰ ਦਾ, ਇੱਕ ਮੁੰਡਾ ਮਰ ਗਿਆ। ਕਿਵੇਂ ਇਹ ਕੀ ਕਹਿਣਾ ਚਾਹੁੰਦਾ ਚਾਈਨਾ ਡੋਰ ਜਿਹੜੀ ਇੱਥੇ ਚੱਲ ਰਹੀ ਹੈ?
ਮੈਂ ਭਾਜੀ ਇਸ ਬਾਰੇ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਆ, ਕਿਉਂਕਿ ਇਹਨਾਂ ਨਾਲ ਵੀ ਹੁਣੇ ਇੰਸੀਡੈਂਸ ਹੋਇਆ, ਇਹ ਪਤਾ ਨਹੀਂ ਕਿੱਥੋਂ ਆਏ ਸੀਗੇ ਵਿਚਾਰੇ, ਤੇ ਮੈਂ ਵੀ ਮਤਲਬ ਚਾਣ ਚੱਕ ਕੇ ਮੇਰੇ ਨਾਲ ਇੰਸੀਡੈਂਸ ਹੋ ਗਿਆ। ਅਗਰ ਨਾ ਮੈਂ ਆਪਣਾ ਹੱਥ ਲਾਉਂਦਾ ਤਾਂ ਮੇਰੇ ਗਲ ਵੱਢਿਆ ਜਾਣਾ ਸੀਗਾ, ਮੇਰੀ ਵੀ ਡੈਥ ਕਨਫਰਮ ਸੀਗੀ। ਇਹਦਾ ਪਰਮਾਤਮਾ ਨੇ ਰੱਖ ਲਿਆ ਵੀ ਮਤਲਬ ਹੱਥ ਮੇਰਾ ਜਿਹੜਾ ਹੋਇਆ ਨਾ, ਹੱਥ ਤੇ ਹੀ ਹਜੇ ਟਾਂਕੇ ਵਗੈਰਾ ਸਟਿਚਸ ਕਰਵਾਉਣਾ ਆ ਡਾਕਟਰਾਂ ਸਾਹਿਬ ਕੋ। ਮੈਂ ਗੌਰਮੈਂਟ ਤੋਂ, ਡੀਸੀ ਸਾਹਿਬ ਤੋਂ ਵੀਰੇ ਅਪੀਲ ਕਰਦਾ, ਸਖਤ ਤੋਂ ਸਖਤ ਕਾਰਵਾਈ ਕਰਕੇ ਸਾਰੀਆਂ ਦੁਕਾਨਾਂ ਤੇ ਡੋਰ ਬੰਦ ਕੀਤੀ ਜਾਵੇ।
ਕੀ ਮਾਮਲਾ ਹੋਇਆ? ਕਹਿੰਦੇ ਨੌਜਵਾਨ ਦੀ ਮੌਤ ਹੋਈ ਹੈ ਚਾਈਨਾ ਡੋਰ ਨਾਲ।
ਹਾਂ, ਸਮਰਾਲੇ ਬਾਈਪਾਸ ਕੋਲ ਜੀ ਪੰਪ ਦੇ ਸਾਹਮਣੇ ਸਾਡੇ ਪਿੰਡ ਦਾ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ, ਉਹਦੇ ਗਲ 'ਚ ਡੋਰ ਫਸ ਗਈ, ਚਾਈਨਾ ਡੋਰ, ਉਹਦੀ ਬੁਲਟ ਮੋਟਰਸਾਈਕਲ ਦੇ ਉਹਦੇ।
ਕਿਤੇ ਆ ਰਿਹਾ ਸੀ? ਕਿੰਨੀ ਹੈ?
15-16 ਸਾਲ ਹੈ ਜੀ, ਤੇ ਉਹ ਗਰਦਨ ਕੱਟੀ ਗਈ ਉਹਦੀ, ਉਹਨਾਂ ਮੌਤ ਹੋ ਗਈ। ਇਹ ਡੋਰ ਬਹੁਤ ਵਿਕ ਰਹੀ ਹੈ ਜੀ, ਇਹਦਾ ਕੋਈ ਹੱਲ ਹੋਣਾ ਚਾਹੀਦਾ।
ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਕਿ ਚਾਈਨਾ ਡੋਰ ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਨੱਥ ਪਾਈ ਹੋਈ ਹੈ।
ਨੱਥ ਕਹਿਣ ਨੂੰ ਹੈ ਜੀ, ਪਾਈ ਨਹੀਂ, ਗਰਾਊਂਡ ਲੈਵਲ ਤੇ ਨਹੀਂ ਪਈ ਹੈਗੀ। ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ। ਹੁਣ ਇਕਲੌਤਾ ਪੁੱਤਰੀ, ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ।
ਤੇ ਮਾਪਿਆਂ ਦੇ ਇਕਲੌਤਾ ਪੁੱਤ।
ਹਾਂ ਜੀ, ਆਹ ਰੋਲੇ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਜੀ।
ਸਰਪੰਚ ਸਾਹਿਬ ਦਾ ਕੀ ਨਾਮ ਹੈ ਜੀ?
ਹਰਚੰਦ ਸਿੰਘ।
ਇੱਕ ਨੌਜਵਾਨ ਪੁੱਤ ਦੀ ਮੌਤ ਹੋਣਾ ਇਹ ਚਾਈਨਾ ਡੋਰ ਕਾਰਨ, ਜਿਹੜੀ ਕਿ ਇੰਨਾ ਫੈਲਿਆ ਹੋਇਆ ਪਹਿਲੇ, ਕਿ ਇਹਨੂੰ ਰੋਕਣਾ ਚਾਹੀਦਾ, ਇਹਦੇ ਬਾਰੇ ਕੀ ਕਹਿਣਾ?
ਇਹਦੇ ਬਾਰੇ ਸਰਕਾਰਾਂ ਰੋਕਣਾ ਚਾਹੀਦਾ, ਕਿੱਥੋਂ ਆਉਂਦੀ ਹੈ ਪਹਿਲਾਂ ਇਹ ਪਕੜ ਕਰਨੀ ਚਾਹੀਦੀ ਆ, ਫਿਰ ਦੁਕਾਨਾਂ ਵਾਲੇ ਵੇਚਦੇ ਆ, ਮਿਲਦੀ ਕਿੱਥੋਂ ਆ ਇਹ ਪਤਾ ਨਹੀਂ ਕਰਦੇ ਦੁਕਾਨਾਂ ਵਾਲੇ ਤੋਂ।
ਕੀ ਮੰਗ ਕਰਦੇ ਹੋ?
ਠੀਕ ਆ, ਇਨਸਾਫ ਹੋਣਾ ਚਾਹੀਦਾ, ਚਾਈਨਾ ਡੋਰ ਦੀ ਪਕੜ ਹੋਣੀ ਚਾਹੀਦੀ ਹੈ। ਇਹ ਪੁੱਤਰ ਮਰਿਆ, ਕਿਸੇ ਹੋਰ ਦਾ ਵੀ ਮਰੂਗਾ ਕੋਈ। ਹਾਂਜੀ।
ਇੱਕ ਮਿੰਟ ਜੀ।
ਜਸਪਾਲ ਸਿੰਘ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਕੀ ਹੋਇਆ ਜੀ ਨੌਜਵਾਨ ਨੂੰ?
ਤਾਂ ਡੋਰ ਚਾਈਨਾ ਡੋਰ ਨੇ ਜੀ ਕਿਤੇ ਗਲ ਵੱਢੇ ਗਏ, ਸਕੂਲੋਂ ਛੁੱਟੀ ਮਿਲੀ ਸੀ ਜੀ, ਜਵਾਕ ਨੂੰ ਲੈ ਕੇ ਗਏ ਸੀਗੇ ਜੀ।
ਤੁਸੀਂ ਕੀ ਲੱਗਦੇ ਹੋ ਉਹਨੂੰ?
ਦਾਦਾ ਜੀ ਲੱਗਦੇ।
ਕੀ ਨਾਮ ਕੀ ਸੀ ਜੀ?
ਸਰ ਜਸਪਾਲ ਸਿੰਘ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ?
ਉਹ ਤਾਂ 15 ਸਾਲ ਦੀ ਹੈ ਜੀ ਸਾਡੀ।
ਇਹ ਹੋਇਆ ਕਿਵੇਂ, ਕਿੱਥੋਂ ਆ ਰਿਹਾ ਸੀ?
ਇਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ, ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ, ਉਹਨੂੰ ਰਸਤੇ 'ਚ ਡੋਰ ਨੇ ਘੇਰ ਲਿਆ।
ਪਰ ਚਾਈਨਾ ਡੋਰ ਬਾਰੇ ਇਹੀ ਗੱਲ ਕਹੀ ਹੈ ਕਿ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਡੋਰ ਨਹੀਂ ਵਿਕਦੀ।
ਨਹੀਂ ਜੀ, ਉਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ।
ਇਹ ਇਕਲੌਤਾ ਪੁੱਤਰ ਸੀ ਉਹ?
ਇਕੱਲੇ ਹੀ ਸੀ ਜੀ, ਇਕੱਲੇ ਹੀ, ਇਕੱਲੇ ਨੂੰ ਵੀ ਚੱਲਦਾ ਜੀ, ਇਕੱਲੇ ਹੀ ਸੀ ਪੁੱਤ।
ਭੈਣਾਂ ਕਿੰਨੀਆਂ?
ਕੋਈ ਭੈਣ ਨਹੀਂ ਸੀ, ਚਾਚੇ ਦੀ ਤਾਏ ਦੀ ਭੈਣ ਕੁੜੀ ਹੈ, ਭੈਣ ਹੈ ਜੀ ਇੱਕ ਬਸ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ, ਹੁਣ ਇਹਨਾਂ ਤੋਂ ਹੁਣ ਕੀ ਮੰਗਾਂਗੇ ਜੀ।